ਤੁਹਾਨੂੰ ਲੱਗਦਾ ਹੋਊ ਵੀ ਮੈਂ ਪਲਾਸਟਰ ਕਰੀ ਜਾਂਦਾ ਕਿਉਂਕਿ ਗੁੱਦ ਉਹ ਇਹ, ਪਰ ਪਤਾ ਕੀ ਆ, ਅੱਜ ਮੈਂ ਬਹੁਤ ਕੰਮ ਦੀ ਚੀਜ਼ ਲੈ ਕੇ ਆਇਆ ਤੁਹਾਡੇ ਵਾਸਤੇ, ਕਿਉਂਕਿ ਤੁਹਾਡੇ ਘਰੇ ਵੀ ਨਿੱਕੇ ਨਿੱਕੇ ਜਵਾਕ ਆ ਜਿਹੜੇ ਪਤਾ ਕੀ ਇੰਨੇ ਕੁ ਬੇਕਰਕ ਹੁੰਦੇ ਆ ਟੀਵੀ ਦੇ ਤੇ ਏਸੀ ਦੇ ਰਿਮੋਟ ਨੂੰ ਲੈ ਕੇ, ਤੇ ਉਹ ਐਂ ਕਰਕੇ ਐਂ ਚਲਾ ਕੇ ਮਾਰਦੇ ਆ, ਤੇ ਜਦੋਂ ਐਂ ਡਿੱਗਦਾ ਨਾ, ਉਹ ਆਪਾਂ ਨੂੰ ਪਤਾ ਹੁੰਦਾ ਵੀ ਕਿੰਨੀ ਪੀੜ ਲੱਗਦੀ ਹੈ, ਕਿਉਂਕਿ ਆਪਣੀ ਜੇਬ 'ਚ ਲੱਗੇ ਹੁੰਦੇ ਆ। ਜਵਾਕਾਂ ਨੂੰ ਕੀ ਆ, ਉਹਨਾਂ ਦੇ ਭਾਰੀ ਤਾਂ ਇੱਕ ਖੇਡ ਆ ਇਹ। ਤੇ ਮੈਂ ਨਾ ਤੁਹਾਨੂੰ ਇਹਨਾਂ ਚੀਜ਼ਾਂ ਦੇ ਨਾਲ, ਜਿਹੜੀਆਂ ਆਹ ਵਾਲੀਆਂ ਚੀਜ਼ਾਂ ਦੇਖੋ, ਇਹਨਾਂ ਚੀਜ਼ਾਂ ਦੇ ਨਾਲ ਇੱਕ ਇਹੋ ਜਿਹੀ ਤੁਹਾਡੇ ਕੰਮ ਦੀ ਚੀਜ਼ ਲੈ ਕੇ ਆਇਆ ਤੇ ਤੁਸੀਂ ਨਾ ਵੀਡੀਓ ਆਪੇ ਸ਼ੇਅਰ ਕਰ ਦੇਣੀ ਆ, ਠੀਕ ਆ? ਕਿਉਂਕਿ ਜਦੋਂ ਆਪਾਂ ਬਾਅਦ ਚ ਰਿਮੋਟ ਲੈਂਦੇ ਆ ਨਾ, ਉਹ ਨਕਲੀ ਹੁੰਦਾ ਤੇ ਉਹ ਓਨਾ ਕੰਮ ਨਹੀਂ ਕਰਦਾ ਤੁਹਾਡੇ ਟੀਵੀ ਜਾਂ ਏਸੀ ਤੇ ਜਿੰਨਾ ਕਿ ਨਾਲ ਦਾ ਆਇਆ ਓਰੀਜਨਲ ਰਿਮੋਟ ਕਰਦਾ ਹੁੰਦਾ। ਕੁਝ ਆਪਸ਼ਨਾਂ ਆਪਣੇ ਆਪਾਂ ਉਹਨਾਂ ਤੋਂ ਵਾਂਝੇ ਰਹਿ ਜਾਂਦੇ ਆ, ਭਾਵੇਂ ਨਕਲੀ ਰਿਮੋਟ ਆਪਾਂ ਲੈ ਆਉਂਦੇ ਆ, ਪਰ ਉਹਨਾਂ ਤੋਂ ਵਾਂਝੇ ਹੋ ਜਾਂਦੇ ਆ। ਜਿਵੇਂ ਕਈ ਵਾਰੀ ਟੀਵੀ ਦੇ ਤੇ ਨਾ, ਜਿਵੇਂ ਸਮਾਰਟ ਆਪਣੇ ਘਰੇ ਐਲ ਈ ਡੀਆਂ ਲੱਗੀਆਂ ਵੀਆਂ, ਉਹਨਾਂ ਤੇ ਜਿਹੜੇ ਫੋਨ ਜੁੜਦੇ ਹੁੰਦੇ ਆ ਐਲ ਈ ਡੀ ਦੇ ਨਾਲ, ਉਹ ਹਟ ਜਾਂਦੇ ਆ, ਕਿਉਂਕਿ ਨਵੇਂ ਰਿਮੋਟਾਂ 'ਚ, ਨਕਲੀ ਰਿਮੋਟਾਂ 'ਚ ਆਪਸ਼ਨਾਂ ਨਹੀਂ ਆਉਂਦੀਆਂ ਤੇ ਨਾਲ ਦਾ ਰਿਮੋਟ ਆਪਾਂ ਨੂੰ ਮਿਲਦਾ ਨਹੀਂ ਬਾਅਦ 'ਚ। ਤੇ ਇਹ ਰਿਮੋਟ ਨੂੰ ਨਾਲ ਦੇ ਨੂੰ ਆਪਾਂ ਜ- ਬਿਲਕੁਲ ਨਵਾਂ ਕਿਵੇਂ ਰੱਖ ਸਕਦੇ ਹਾਂ ਬੱਚਿਆਂ ਤੋਂ ਬਚਾ ਕੇ, ਤੇ ਇਹ ਵੀਡੀਓ ਉਵੇਂ ਆ, ਠੀਕ ਹੈ? ਹੁਣ ਮੈਂ ਤੁਹਾਨੂੰ ਦਿਖਾਉਣਾ। ਆਪਾਂ ਪਤਾ ਕੀ ਕਰਨਾ, ਜਿਹੜੀ ਆਹ ਵਾਲੀ ਚੀਜ਼ ਹੈ ਨਾ, ਇਹ ਵੀਹ ਰੁਪਏ ਦੀ ਮਿਲਦੀ ਆ ਤੇ ਇਹ ਮਿਲਦੀ ਹੈਗੀ ਹੈ ਸੀਮੈਂਟ ਵਾਲੀਆਂ ਦੁਕਾਨਾਂ ਤੋਂ। ਉਹਨਾਂ ਨੂੰ ਤੁਸੀਂ ਜਾ ਕੇ ਕਹਿਣਾ ਵੀ ਪਲਾਸਟਰ ਕਰਨ ਵਾਲੀ ਗੁੱਦੀ ਦੇ ਦਿਓ ਜੀ, ਠੀਕ ਹੈ? ਉਹ ਤੁਹਾਨੂੰ ਆਹ ਦੇ ਦੇਣਗੇ। ਤੇ ਇਹਦਾ ਆਪਾਂ ਕੀ ਕਰਨਾ, ਆਪਾਂ ਇੱਕ ਨਾ ਬਲੇਡ ਲੈਣਾ, ਬਲੇਡ, ਠੀਕ ਹੈ, ਕੱਟਣ ਵਾਸਤੇ, ਤੇ ਇਹਦੇ ਉੱਤੇ ਆਪਾਂ ਇਹ ਰਿਮੋਟ ਟਿਕਾ ਲੈਣਾ ਜਿਸ ਚੀਜ਼ ਦੀ ਆਪਾਂ ਬਣਾਉਣਾ ਚਾਹੁੰਦੇ ਆ। ਹੁਣ ਮੰਨ ਲਓ ਐਲ ਈ ਡੀ ਜਾਂ ਟੀਵੀ ਜਾਂ ਏਸੀ ਦੇ ਰਿਮੋਟ ਦੇ ਇੱਕ ਪਾਸੇ ਆਹ ਵਾਲਾ ਹੁੰਦਾ ਜਿੱਥੋਂ ਮਤਲਬ ਰੇਂਜ ਜਾਂਦੀ ਹੈ, ਠੀਕ ਆ? ਉਹ ਵਾਲਾ ਪਾਸਾ ਆਪਾਂ ਜਮਾਂ ਕੰਨੀ ਤੇ ਰੱਖ ਲੈਣਾ ਹੈ ਤੇ ਇਹਨੂੰ ਮਿਣ ਕੇ, ਭਾਵੇਂ ਤਾਂ ਪੈਨਸਲ ਨਾਲ ਪਹਿਲਾਂ ਨਿਸ਼ਾਨੀ ਲਾ ਲਿਓ ਤੇ ਨਹੀਂ ਤਾਂ ਮਿਣ ਕੇ ਇੱਕ ਵਾਰੀ ਐਂ ਬਲੇਡ ਮਾਰ ਲਿਓ ਐਂ, ਠੀਕ ਹੈ, ਜਿੱਥੋਂ ਤੱਕ ਜਾਂਦਾ ਹੋਇਆ। ਬਾਅਦ ਚ ਉੱਥੋਂ ਤੱਕ ਦੂਜਾ ਪਾਸਾ ਐਂ ਮਾਰ ਲਿਆ, ਠੀਕ ਹੈ? ਇੱਕ ਪਾਸਾ ਜਿਹੜਾ ਇੱਧਰੋਂ ਕੰਨੀ ਤੋਂ ਐਂ ਨਿਸ਼ਾਨੀ ਲਾ ਲੈਣੀ ਆ, ਠੀਕ ਆ? ਬਾਅਦ ਚ ਜਿੰਨਾ ਮੋਟਾ, ਹੁਣ ਮੰਨ ਲਓ ਵੀ ਆਹ ਸਾਈਜ਼ ਹੈ ਜਿਹੜਾ ਐਂ ਹਨਾ, ਵੀ ਇਹ ਉਸ ਹਿਸਾਬ ਨਾਲ ਇੱਥੋਂ ਦੇਖ ਲੈਣਾ ਵੀ ਇੰਨਾ ਕੁ ਆ, ਇੱਥੋਂ ਤੱਕ ਤੇ ਇੰਨਾ ਕੁ ਆਪਾਂ ਇਹਨੂੰ ਐਂ ਐਂ ਕੱਟ ਲੈਣਾ, ਠੀਕ ਹੈ ਜੀ? ਆਪਾਂ ਕੱਟ ਲਿਆ। ਜਦੋਂ ਇਹਨੂੰ ਆਪਾਂ ਐਂ ਕੱਟ ਲਾਂਗੇ, ਇਹ ਐਂ ਆਪਾਂ ਮਾ- ਮਾਰ ਕੇ ਬਲੇਡ ਇਹ 'ਚ ਤੇ ਇਹਨੂੰ ਜਦੋਂ ਆਪਾਂ ਆਹ ਵਾਲੀ ਗੁੱਦੀ ਹੈ ਜਿਹੜੀ ਆਹ ਵਾਲੀ ਆ, ਇਹਨੂੰ ਕੱਢ ਦਿਆਂਗੇ ਤਾਂ ਇਹ ਇਹੋ ਜਿਹਾ ਨਿਕਲ ਆਉਣਾ, ਠੀਕ ਆ। ਮਤਲਬ ਕਿ ਜਦੋਂ ਆਪਾਂ ਨਿਸ਼ਾਨੀ ਮਾਰ ਕੇ ਬਲੇਡ ਮਾਰ ਕੇ ਤੇ ਆਹ ਵਾਲੀ ਗੁੱਦੀ ਵਿੱਚੋਂ ਕੱਢਤੀ ਤੇ ਮਤਲਬ ਇੰਨਾ ਹੋਲ ਖਾਲੀ ਹੋ ਗਿਆ ਨਾ, ਇਹਦੇ ਵਿੱਚ ਆਪਾਂ ਇਹ ਰਿਮੋਟ ਫਿੱਟ ਕਰ ਲੈਣਾ, ਠੀਕ ਹੈ ਜੀ। ਰਿਮੋਟ ਫਿੱਟ ਹੋ ਗਿਆ। ਹੁਣ ਇਹਦੇ ਉੱਤੇ ਆਪਾਂ ਜਿਹੜੀ ਇਹ ਟੇਪ ਰੱਖੀ ਆ ਆਪਣੇ ਕੋਲੇ, ਆਪਾਂ ਇਹ ਟੇਪ ਨੂੰ ਆਪਾਂ ਇਹਦੇ ਉੱਤੇ ਵਲਣਾ। ਸੈਲੋ ਟੇਪ ਆ ਇਹ, ਇਹ ਪੰਜ ਦਸ ਰੁਪਈਏ ਦੀ ਜਿਹੜੀ ਮਰਜ਼ੀ ਬੁੱਕ ਸ਼ਾਪ ਤੋਂ ਆਪਾਂ ਲੈ ਸਕਦੇ ਆ। ਤੇ ਇਹਦਾ ਨਾ ਕੋਨਾ ਲੱਭਣਾ ਬਹੁਤ ਔਖਾ, ਹੁਣ ਲੱਭ ਲਿਆ ਮੈਂ ਤਾਂ। ਤੇ ਬਾਅਦ ਚ ਆਪਾਂ ਇਹਨੂੰ ਐ ਉੱਤੋਂ ਦੀ ਐਂ ਵਲ ਦੇਣਾ ਇਹਦੇ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੁਸੀਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਣਾ, ਤੇ ਆਪਦਾ ਤੁਸੀਂ ਜਿਹੜਾ ਫੀਡਬੈਕ ਆ ਉਹ ਵੀ ਜ਼ਰੂਰ ਦੇਣਾ ਵੀ ਜੇ ਇਹ ਵੀਡੀਓ ਤੁਹਾਨੂੰ ਤੁਹਾਡੇ ਕੰਮ ਦੀ ਲੱਗੀ ਆ ਤਾਂ ਤੁਸੀਂ ਸਾਨੂੰ ਦੱਸ ਕੇ ਜਾਣਾ। ਤੇ ਜੇ ਤੁਹਾਨੂੰ ਐਂ ਲੱਗਿਆ ਵੀ ਇਹ ਤੁਹਾਡੇ ਕੰਮ ਦੀ ਨਹੀਂ ਤਾਂ ਤੁਸੀਂ ਕਮੈਂਟਾਂ 'ਚ ਨਾ ਲਿਖ ਦਿਆ ਕਰੋ ਯਾਰ ਵੀ ਸਾਡੇ ਕੰਮ ਦੀ ਨਹੀਂ, ਵੀ ਤੁਸੀਂ ਤਾਂ ਸਾਡਾ ਸਮਾਂ ਵੇਸਟ ਕਰਤਾ। ਤੇ ਜੇ ਤੁਹਾਡੇ ਕੰਮ ਦੀ ਲੱਗੀ ਤਾਂ ਤੁਸੀਂ ਇਹਦੇ ਵਿੱਚ ਲਿਖਣਾ। ਹੁਣ ਮੰਨ ਲਓ ਸੀਜ਼ਰ ਆ, ਕੈਂਚੀ ਤੇ ਭਾਵੇਂ ਬਲੇਡ, ਕਾਸੇ ਨਾਲ ਵੀ ਇਹਨੂੰ ਐ ਆਪਾਂ ਕੱਟ ਲਈ ਜਿੰਨੀ ਆਪਣੀ ਚਾਹੀਦੀ ਆ, ਠੀਕ ਹੈ ਜੀ। ਹੁਣ ਆਪਣਾ ਰਿਮੋਟ ਕੀ ਆ, ਇਹਦੇ ਵਿੱਚ ਆਪਾਂ ਫਿੱਟ ਕਰ ਲਿਆ, ਕਰ ਲਿਆ ਨਾ, ਤੁਹਾਡੇ ਸਾਹਮਣੇ ਆ। ਤੇ ਹੁਣ ਇਹਨੂੰ ਭਾਵੇਂ ਐ ਮਾਰੋ ਚਲਾ ਕੇ, ਕੁਛ ਨਹੀਂ ਹੁੰਦਾ, ਨਹੀਂ ਹੋਇਆ ਨਾ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਹੈ ਤੇ ਆਪ ਦੱਸ ਕੇ ਜਾਣਾ ਬਾਈ। ਜੇ ਕੰਮ ਦੀ ਹੈ ਨਾ ਤੇ ਸ਼ੇਅਰ ਕਰ ਦਿਓ ਵੀ ਤਾਂ ਜੋ ਬੱਚੇ ਆਪਣੇ ਹਰ ਘਰੇ ਆ ਤੇ ਆਪਾਂ ਬੱਚਿਆਂ ਨੂੰ ਰੋਕ ਵੀ ਨਹੀਂ ਸਕਦੇ, ਕਿਉਂਕਿ ਆਪਣੇ ਲਾਡ ਪਾਲ ਲਾਡਾਂ ਨਾਲ ਪਾਲੇ ਹੁੰਦੇ ਆ ਜਵਾਕ, ਤਾਂ ਮਾੜੀ ਜਿਹੀ ਗੱਲ ਦਾ ਗੁੱਸਾ ਕਰ ਜਾਂਦੇ ਜੇ ਆਪਾਂ ਘੂਰਦੇ ਆ ਤਾਂ। ਪਰ ਚੀਜ਼ਾਂ ਤਾਂ ਨਹੀਂ ਤੁੜਾਉਣੀਆਂ ਨਾ, ਚੀਜ਼ਾਂ ਤੁਸੀਂ ਐਂ ਬਚਾ ਸਕਦੇ ਹੋ। ਧੰਨਵਾਦ ਦੋਸਤੋ, ਜੁੜੇ ਰਹੋ ਸਾਡੇ ਪੇਜ ਦੇ ਨਾਲ। ਇਹੋ ਜਿਹੀਆਂ ਤਕਨੀਕਾਂ ਤੁਹਾਡੇ ਲਈ ਅਸੀਂ ਸਮੇਂ-ਸਮੇਂ ਤੇ ਲੈ ਕੇ ਆਉਂਦੇ ਰਹਿੰਦੇ ਆ। ਮੇਰਾ ਨਾਮ ਆ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਹੈਗਾ ਫਰੀਦਕੋਟ, ਪੰਜਾਬ। ਧੰਨਵਾਦ ਜੀ।